ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਜਿਵੇਂ ਪਿਛਲੇ ਦਿਨਾਂ 'ਚ ਹੋ ਰਹੀਆਂ ਬਾਰਿਸ਼ਾਂ ਦੇ ਕਾਰਨ ਸਕੂਲਾਂ ਦੇ ਵਿੱਚ ਛੁੱਟੀ ਸੀ, ਜਿਸ ਦੇ ਲੈ ਕੇ ਪੰਜਾਬ ਸਰਕਾਰ ਵੱਲੋਂ ਜਿੱਥੇ ਪੂਰਨ ਤੌਰ ਤੇ ਛੁੱਟੀ ਐਲਾਨ ਕਰ ਦਿੱਤਾ ਗਿਆ ਸੀ, ਪਰ ਹੁਣ ਅੱਜ ਜਿਉਂ ਹੀ 8 ਤਰੀਕ ਹੋਈ, ਸਵੇਰੇ ਸਕੂਲ ਆਰਡਰ ਦੇ ਆਰਡਰ ਸਰਕਾਰ ਵੱਲੋਂ ਰਾਤ ਜਾਰੀ ਕਰ ਦਿੱਤੇ ਗਏ ਹਨ, ਜਿਸ ਨੂੰ ਦੇਖਦੇ ਹੋਏ ਨਾਭਾ ਦੇ ਬ੍ਰੇਕਿੰਗ ਨਿਊਜ਼ ਆ ਰਹੀ ਹੈ ਸਾਹਮਣੇ, ਜਿੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਇੰਡੋ ਬ੍ਰਿਟਿਸ਼ ਸਕੂਲ ਨਾਭਾ ਦੀ ਬੱਸ ਬੱਚਿਆਂ ਸਮੇਤ ਪਿੰਡ ਦੁਲੱਦੀ ਦੇ ਕਕਰਾਲੇ ਜਾਂਦੇ ਰਸਤੇ 'ਚ ਗੰਦੇ ਨਾਲੇ ਦੇ ਅੰਦਰ ਪਲਟ ਗਈ ਹੈ, ਜਿਸ ਦੇ ਵਿੱਚ ਕਿ ਤਕਰੀਬਨ 20 ਬੱਚਿਆਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਪਿੰਡ ਵਿੱਚ ਕਕਰਾਲੇ 'ਚ ਹੋਈ ਪਲਟੀ ਬੱਸ ਨੂੰ ਕੱਢਿਆ ਜਾ ਰਿਹਾ ਹੈ ਅਤੇ ਸਲਾਮਤ ਬੱਚਿਆਂ ਨੂੰ ਬਾਹਰ ਕੱਢ ਲਿਆ। ਲੱਕ ਵੀ ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਹ ਤਸਵੀਰਾਂ ਨਾਭਾ ਦੇ ਪਿੰਡ ਕਕਰਾਲਾ ਦੇ ਨਜ਼ਦੀਕ ਤੋਂ ਆ ਰਹੀਆਂ ਹਨ। ਇਹ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਹੋ ਰਹੀਆਂ ਹਨ, ਜਿੱਥੇ ਕਿ ਇਹ ਬੜੀ ਖਬਰ ਆ ਰਹੀ ਹੈ, ਕਿਉਂਕਿ ਸਵੇਰੇ ਜਿਉਂ ਹੀ ਬੱਚਿਆਂ ਨੂੰ ਲੈ ਕੇ ਬੱਸਾਂ ਨਾਭਾ ਵੱਲ ਰਵਾਨਾ ਹੁੰਦੀਆਂ ਹਨ ਤਾਂ ਉਸ ਦੇ ਵਿੱਚ ਰਸਤੇ ਵਿੱਚ ਇਹ ਹਾਦਸਾ ਹੋ ਜਾਂਦਾ ਹੈ, ਜਿਸ ਨੂੰ ਲੈ ਕੇ ਇੱਕ ਆਪਣੇ ਆਪ 'ਚ ਸਵਾਲੀਆ ਨਿਸ਼ਾਨ ਪੈਦਾ ਹੋ ਰਿਹਾ ਹੈ ਕਿ ਕਾਰਨ ਰਿਹਾ ਇਸ ਬੱਸ ਪਲਟਣ ਦਾ ਲੈ ਕੇ ਅਤੇ ਬਚਾਓ ਸਭ ਤੋਂ ਬੜੀ ਇਹ ਰਹੀ ਵੀ ਮਾਲੀ ਨੁਕਸਾਨ ਤਾਂ ਜ਼ਰੂਰ ਹੋਇਆ, ਪਰ ਜਾਨੀ ਨੁਕਸਾਨ ਹੋਣ ਤੋਂ ਬਚਾਓ ਦੱਸਿਆ ਜਾ ਰਿਹਾ। ਹਾਲੇ ਖਬਰਾਂ ਅਪਡੇਟ ਹੁੰਦੀ ਰਹੇਗੀ, ਅਸੀਂ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਤਸਵੀਰਾਂ ਵਿੱਚ ਦੇਖ ਸਕਦੇ ਹੋ ਸਕੂਲ ਦੀ ਪਲਟੀ ਹੋਈ ਬੱਸ, ਜਿਹਦੇ ਵਿੱਚ ਕਿ ਬੱਚਿਆਂ ਨੂੰ ਬਾਹਰ ਕੱਢਣ ਦੇ ਵਿੱਚ ਲੋਕਾਂ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ ਤੇ ਬੱਚਿਆਂ ਨੂੰ ਬਾਹਰ ਬਚਾ ਲਿਆ ਗਿਆ ਹੈ। ਤਸਵੀਰਾਂ ਵਿੱਚ ਜੋ ਬੱਚਿਆਂ ਨੂੰ ਤਸਵੀਰਾਂ ਦੇ ਵਿੱਚ ਕੋਈ ਮਾੜਾ ਮੋਟਾ ਇਫੈਕਟ ਹੋਏ ਹਨ, ਉਹਨਾਂ ਨੂੰ ਬਾਹਰ ਲਿਜਾਇਆ ਜਾ ਰਿਹਾ ਹੈ।
ਪ੍ਰਿੰਸੀਪਲ ਦਾ ਹੱਕ ਬਣਦਾ ਜੀ ਕਰਨ ਦਾ।
ਹਾਂਜੀ, ਕੀ ਨਾਮ ਹੈ ਵੀਰੇ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਤੁਹਾਡੇ ਬੱਚੇ ਪੜ੍ਹਦੇ ਨੇ?
ਹਾਂਜੀ, ਮੇਰੀ ਇੱਕ ਬੇਟੀ ਹੈ ਜੀ, ਇੰਡੋ ਬ੍ਰਿਟਿਸ਼ ਸਕੂਲ।
ਸਕੂਲ 'ਚ? ਅੱਛਾ, ਜਦੋਂ ਤੁਹਾਨੂੰ ਫੋਨ ਜਾਂਦਾ ਫਿਰ ਕੀ ਤੁਹਾਨੂੰ ਇੱਕੋ ਲਖਤ
ਨਹੀਂ, ਸਾਨੂੰ ਤਾਂ ਇਹੀ ਫੋਨ ਆ ਗਿਆ ਵੀ ਵੈਨ ਪਲਟ ਗਈ ਨਾਲੇ 'ਚ। ਚਲੋ ਜਦੋਂ ਅਸੀਂ ਆਏ, ਇਹਨਾਂ ਨੇ ਕਕਰਾਲੇ ਦਿਆਂ ਨੇ ਮਦਦ ਨਾਲ, ਇੱਕ ਵੀਰ ਉਰੇ ਨਜ਼ਦੀਕ ਸੀ, ਤਾਂ ਖੇਤੀ ਕਰਦਾ ਸੀ ਤੇ ਕੁਝ ਵੱਡੇ ਬੱਚੇ ਸੀ, ਉਹਨਾਂ ਨੇ ਬੱਚੇ ਕੱਢ ਲਏ ਸੀ ਸਾਡੇ ਆਉਂਦੇ ਨੂੰ ਤੇ ਸ਼ੀਸ਼ੇ ਭੰਨ ਕੇ ਕੱਢੇ ਨੇ ਤੇ ਬਿਲਕੁਲ ਵੈਨ ਜਿਹੜੀ ਦੇਖੋ ਤੁਸੀਂ ਪਾਣੀ 'ਚ ਡੁੱਬੀ ਹੋਈ ਆ।
ਖੇਤੀ ਕਰਦਾ।
ਤੇ ਇਹ ਲਾਪਰਵਾਹੀ ਆਪਾਂ ਸਕੂਲ ਦੀ ਵੀ ਕਹਿ ਸਕਦੇ ਹਾਂ ਤੇ ਪ੍ਰਸ਼ਾਸਨ ਦੀ ਵੀ ਸਰ ਲਾਪਰਵਾਹੀ ਓ ਆ। ਤੁਸੀਂ ਦੇਖੋ ਆ ਕਿ ਨਾਲਾ ਬਿਲਕੁਲ ਸੜਕ ਦੇ ਨਾਲ ਲੱਗਿਆ ਪਿਆ। ਪ੍ਰਸ਼ਾਸਨ ਇਸ ਚੀਜ਼ 'ਚ ਬਿਲਕੁਲ ਲਾਪਰਵਾਹ ਹੈ। ਇਹ ਸਰਕਾਰ ਆ ਜਿਹੜੀ ਪੰਜਾਬ ਸਰਕਾਰ, ਬਿਲਕੁਲ ਫੇਲ ਸਰਕਾਰ ਆ। ਲੋਕਾਂ ਤੇ ਨਜਾਇਜ਼ ਪਰਚੇ ਕਰਨੇ, ਉਹ ਚੀਜ਼ ਇਹਨਾਂ ਲਵੇ ਪਹਿਲ ਤੇ ਆ। ਇੱਕ ਐਸਐਸਐਫ ਬਣਾਈ ਹੈ ਇਹਨਾਂ ਨੇ, ਦੇਖੋ ਤੁਹਾਡੇ ਸਾਹਮਣੇ ਆ ਕੇ ਕੋਈ ਖੜਿਆ ਹੋ ਰਿਹਾ ਐਸਐਸਐਫ ਦਾ? ਕੋਈ ਐਂਬੂਲੈਂਸ ਆਈ ਹੋਵੇ? ਕੋਈ ਐਂਬੂਲੈਂਸ ਨਹੀਂ ਆਈ, ਕੋਈ ਨਹੀਂ ਉਰੇ ਆ ਕੇ ਖੜਿਆ, ਨਾ ਕਿਸੇ ਨੇ ਆ ਕੇ ਉਰੇ ਪੁੱਛਿਆ।
ਐਸਐਸਐਫ ਤਾਂ ਰੋਡ ਲਈ ਬਣੀ ਹੋਈ ਹੈ।
ਨਹੀਂ ਸਰ, ਰੋਡ ਲਈ ਤਾਂ ਕੋਈ ਉਹਨਾਂ ਦੀ ਜ਼ਿੰਮੇਵਾਰੀ ਤਾਂ ਹੋਊਗੀ ਨਾ। ਕੋਈ ਐਂਬੂਲੈਂਸ ਕੁਝ ਪ੍ਰਸ਼ਾਸਨ ਨੂੰ ਪਤਾ ਹੀ ਨਹੀਂ ਲੱਗਿਆ। ਸਕੂਲ ਵਾਲਿਆਂ ਦਾ ਘੰਟੇ ਇੱਕ ਘੰਟੇ ਬਾਅਦ ਜ਼ਰੂਰ ਪਹੁੰਚੇ ਨੇ, ਉਹ ਵੀ ਪ੍ਰਿੰਸੀਪਲ ਸਾਹਿਬ ਨਹੀਂ ਪਹੁੰਚੇ, ਜਿਹੜਾ ਵੈਨ ਇੰਚਾਰਜ ਨੇ ਉਹ ਪਹੁੰਚੇ ਨੇ।
ਠੀਕ ਹੈ।
ਪ੍ਰਿੰਸੀਪਲ ਦੀ ਵੀ ਕਿਸੇ ਦੀ ਕੋਈ ਜ਼ਿੰਮੇਵਾਰੀ ਤਾਂ ਹੋਵੇਗੀ ਨਾ ਇੱਥੇ। ਇੱਕ ਵਾਰੀ ਅਸੀਂ ਆਪਣੇ ਬੱਚੇ ਵੈਨ 'ਚ ਲੱਦ ਤੇ, ਉਦੋਂ ਬਾਅਦ ਤਾਂ ਸਾਨੂੰ ਕੋਈ ਪਤਾ ਨਹੀਂ ਨਾ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਘੱਟੋ ਘੱਟ ਪ੍ਰਿੰਸੀਪਲ ਸਾਹਿਬ ਨੂੰ ਉਰੇ ਆਉਣਾ ਚਾਹੀਦਾ ਸੀ, ਬੱਚਿਆਂ ਦੀ ਸਾਰ ਜੋ ਵੀ ਆ ਲੈਣੀ ਚਾਹੀਦੀ ਸੀ।
ਬੱਚੇ ਠੀਕ ਨੇ ਤੁਹਾਡੇ?
ਬੱਚੇ ਤਾਂ ਬਿਲਕੁਲ ਠੀਕ ਨੇ ਸਰ, ਚਲੋ ਪਰਮਾਤਮਾ ਦਾ ਸ਼ੁਕਰ ਆ। ਤੇ ਵੈਸੇ ਉਹ ਲਿਬੜੇ ਬਹੁਤ ਹੋਏ ਸੀ, ਬਚਤ ਰਹਿ ਗਈ, ਚਲੋ ਉਹ ਤਾਂ ਬਚਤ, ਪਰ ਹੁਣ ਅੱਗੇ ਵਾਸਤੇ ਇਹੋ ਜਿਹੀਆਂ ਲਾਪਰਵਾਹੀਆਂ ਨਾ ਹੋਣ, ਉਹਦੇ ਵਾਸਤੇ ਕੀ ਕਰ ਰਹੇ ਹਾਂ ਆਪਾਂ?
ਦੇਖੋ ਤੁਸੀਂ ਇਹ ਸੜਕ ਦਾ, ਤੁਸੀਂ ਸੜਕ ਦਾ ਮੇਰੇ ਹਾਲ ਦਿਖਾਓ ਤੁਸੀਂ।
ਜਿਵੇਂ ਲਗਾਤਾਰ ਲਗਾਤਾਰ ਮੀਂਹ ਪੈਂਦਾ ਰਿਹਾ ਹੈ, ਲਗਾਤਾਰ।
ਸਰ, ਇਹ ਤੁਸੀਂ ਦਿਖਾਓ ਇੱਧਰ, ਆ ਜੀਰੀ ਡੁੱਬੀ ਹੋਈ ਸੀ। ਜਿਹੜੀ ਇਹ ਜੀਰੀ ਆ, ਇਹ ਕੱਲ ਡੁੱਬੀ ਹੋਈ ਸੀ।
ਠੀਕ ਹੈ।
ਚਲੋ ਬੱਚਿਆਂ ਦੀ ਕਿਸਮਤ ਲਾ ਲਓ, ਸਾਡੀ ਕਿਸਮਤ ਲਾ ਲਓ, ਇਹ ਅੱਜ ਡਰੇਨ ਆ ਜਿਹੜਾ ਥੋੜਾ ਜਿਹਾ ਨੀਵਾਂ ਚੱਲ ਰਿਹਾ। ਜੇ ਕਿਤੇ ਡੁੱਬਿਆ ਹੁੰਦਾ, ਇੱਕ ਵੀ ਬੱਚਾ ਨਹੀਂ ਨਿਕਲਦਾ ਸੀ ਸਰ।
ਵੱਡਾ ਨੁਕਸਾਨ ਬੱਚਿਆਂ ਬਹੁਤ ਵੱਡਾ ਨੁਕਸਾਨ।
ਵੱਡਾ ਨੁਕਸਾਨ ਹੋਣੋਂ ਬਚਾਅ ਹੋ ਗਿਆ।
ਜੀ ਵੀਰ ਜੀ, ਤੁਹਾਡੇ ਬੱਚੇ ਪੜ੍ਹਦੇ ਨੇ ਇਸ ਸਕੂਲ 'ਚ? ਕਿਹੜਾ ਸਕੂਲ ਹੈ ਜਿਹਦੀ ਬੱਸ ਪਲਟੀ ਹੈ?
ਹਾਂਜੀ ਵੀਰ ਜੀ। ਇੰਡੋ ਬ੍ਰਿਟਿਸ਼ ਜੀ।
ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ ਕਿ ਮਤਲਬ ਜਦੋਂ ਫੋਨ ਜਾਂਦਾ ਤੁਹਾਨੂੰ ਪਤਾ ਲੱਗਦਾ, ਕਿਸ ਤਰ੍ਹਾਂ ਬੀਤਦੀ ਹੈ ਤੁਹਾਡੇ ਤੇ?
ਸਾਡੇ ਤੇ ਬਹੁਤ ਮਾੜੀ ਬੀਤੀ ਹੈ ਜੀ। ਜਦੋਂ ਅਸੀਂ ਇੱਥੇ ਆਏ ਜੀ, ਉਰੇ ਕੋਈ ਵੀ ਪ੍ਰਸ਼ਾਸਨ ਦਾ ਨਾ ਸਕੂਲ ਦਾ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ ਜੀ।
ਠੀਕ ਹੈ, ਕਿੰਨੇ ਟਾਈਮ ਬਾਅਦ ਪਹੁੰਚੇ ਹੋ?
ਉਹ 1.5 ਘੰਟੇ ਬਾਅਦ ਪਹੁੰਚੇ ਨੇ ਜੀ ਸਕੂਲ ਵਾਲੇ ਜੀ।
ਸਕੂਲ ਆਏ?
ਹਾਂਜੀ।
ਤੇ ਕੀ ਲੱਗਿਆ ਜਦੋਂ ਸੱਟ ਵੱਜੀ ਤਾਂ ਨਹੀਂ ਕਿਸੇ ਬੱਚੇ ਦੇ?
ਨਾ ਜੀ, ਸੱਟ ਤੋਂ ਬਚਾ ਰਹਿ ਗਿਆ ਜੀ, ਪਰ ਗੱਡੀ ਪਾਣੀ 'ਚ ਡੁੱਬ ਗਈ ਤੀ ਜੀ।
ਸੱਟ ਵੇਟ ਤੋਂ ਬਚਤ ਰਹਿ ਗਏ।
ਠੀਕ ਹੈ।
ਹਾਂਜੀ।
ਵੱਡਾ ਨੁਕਸਾਨ ਹੋ ਸਕਦਾ ਜੀ ਬੱਚਿਆਂ ਦਾ?
ਬਹੁਤ ਜ਼ਿਆਦਾ ਹੋ ਸਕਦਾ ਸੀ। ਇੱਕ ਦੋ ਬੱਚਿਆਂ ਨੇ ਜਿਹੜੇ ਵੱਡੇ ਸੀ, ਉਹਨਾਂ ਨੇ ਬੱਚੇ ਕੱਢੇ ਨੇ ਜੀ ਸ਼ੀਸ਼ੇ ਭੰਨ ਕੇ ਜੀ।
ਠੀਕ ਹੈ।
ਹਾਂਜੀ।
ਓਕੇ, ਤੇ ਕੀ ਮੰਗ ਕਰਦੇ ਹੋ?
ਇਹ ਸਕੂਲ ਦੀ ਲਾਪਰਵਾਹੀ ਹੈ ਜੀ ਸਭ ਤੋਂ ਜ਼ਿਆਦਾ ਵੀ ਜਿਹੜੇ ਲੇਟ ਆਏ ਨੇ ਜੀ ਇੱਥੇ, 1.5 ਘੰਟਾ ਲੇਟ ਪਹੁੰਚੇ ਨੇ ਜੀ।
ਅੱਛਾ, ਠੀਕ ਹੈ। ਕੀ ਨਾਮ ਹੈ ਤੁਹਾਡਾ?
ਅਵਤਾਰ ਸਿੰਘ ਜੀ।
ਤੁਹਾਡੇ ਬੱਚਿਆਂ ਦਾ ਕੀ ਨਾਮ, ਕਿੰਨਵੀਂ ਕਲਾਸ 'ਚ ਨੇ?
ਤੇਜਵੀਰ ਸਿੰਘ ਥਰਡ 'ਚ ਨੇ ਜੀ।
ਥਰਡ 'ਚ।
ਤੇਜਵੀਰ ਸਿੰਘ, ਜਸਨੂਰ ਕੌਰ।
ਤੇ ਕੀ ਇਨਸਾਫ ਮੰਗਦੇ ਹੋ?
ਅਸੀਂ ਤਾਂ ਇਹੀ ਇਨਸਾਫ ਮੰਗਦੇ ਵੀ ਸਕੂਲ ਵਾਲਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ, ਨਾਲੇ ਵੀ ਜਿਹੜੇ ਇਹਨਾਂ ਨੇ ਲੇਟ ਆ ਪਹੁੰਚੇ ਨੇ ਜੀ। ਠੀਕ ਹੈ।
ਆ ਜਾ ਵੀਰੇ, ਕੀ ਨਾਮ ਹੈ ਵੀਰੇ?
ਨਰਿੰਦਰ ਸਿੰਘ ਆ ਜੀ, ਪਿੰਡ ਕਕਰਾਲੇ ਤੋਂ ਜੀ।
ਠੀਕ ਹੈ ਵੀਰੇ।
ਵੀਰ ਜੀ, ਇਹ ਜਿਹੜੀ ਗਵਰਨਮੈਂਟ ਦੀ ਅਸੀਂ ਵੀ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਸੀ, ਇੱਕ ਤਾਂ ਸਕੂਲਾਂ ਕਰਕੇ, ਇੱਕ ਹਸਪਤਾਲਾਂ ਕਰਕੇ, ਇਹ ਦੋ ਗੱਲਾਂ ਕਰਕੇ ਆਪਾਂ ਨੇ ਵੋਟਾਂ ਪਾਈਆਂ ਤੀਆਂ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਜਿਹੜੇ ਸਰਕਾਰੀ ਸਕੂਲ ਨੇ, ਸਾਡੇ ਪਿੰਡ ਦੇ ਵਿੱਚ ਦੋ ਸਕੂਲ ਨੇ ਸਰਕਾਰੀ, ਉਹਨਾਂ ਦੇ ਵਿੱਚ ਮੇਰਾ ਬੱਚਾ ਵੀ ਨਹੀਂ ਪੜ੍ਹਦਾ, ਮੇਰਾ ਬੱਚਾ ਵੀ ਊਸ਼ਾ ਮਾਤਾ ਦੇ ਵਿੱਚ ਪੜ੍ਹਦਾ।
ਠੀਕ ਹੈ ਜੀ।
ਉਹਦਾ ਕਾਰਨ ਇਹ ਹੈ, ਇਹਨਾਂ ਦਾ ਸਿਲੇਬਸ ਬਹੁਤ ਘਟੀਆ। ਪੰਜਾਬ ਬੋਰਡ ਦਾ ਜਿਹੜਾ ਸਿਲੇਬਸ ਆ, ਉਹ ਬਹੁਤ ਨੀਵੇਂ ਪੱਧਰ ਦਾ ਸਿਲੇਬਸ ਆ। ਉਹੀ ਪੁਰਾਣਾ ਸਿਲੇਬਸ ਚੱਲ ਰਿਹਾ ਜਿਹੜਾ ਅਸੀਂ ਨੇ ਪੜ੍ਹਿਆ ਸੀ। ਉਹ ਸਿਲੇਬਸ ਚੇਂਜ ਹੋਣਾ ਚਾਹੀਦਾ ਤਾਂ ਕਿ ਅਸੀਂ ਆਪਦੇ ਸਕੂਲ ਇਹਨਾਂ ਸਕੂਲਾਂ 'ਚ ਪੜ੍ਹਾ ਸਕੀਏ ਆਪਦੇ ਬੱਚਿਆਂ ਨੂੰ। ਆਪਦੇ ਬੱਚਿਆਂ ਨੂੰ ਅਸੀਂ ਪ੍ਰਾਇਮਰੀ ਸਕੂਲ ਸਾਡੇ ਪਿੰਡ ਹੈਗਾ, ਇੰਨਾ ਵੱਡਾ ਸਕੂਲ ਆ ਜੀ, ਉੱਥੇ ਪੜ੍ਹਾਈਏ। ਜੇ ਸਿਲੇਬਸ ਤੇ ਟੀਚਰ ਵਧੀਆ ਹੋਣਗੇ ਤਾਂ ਅਸੀਂ ਪੜ੍ਹਾਵਾਂਗੇ। ਸਾਡੀ ਮਜਬੂਰੀ ਆ ਹੋਰ ਸਕੂਲਾਂ। ਇਹ ਤਾਂ ਚਲੋ ਇਹਦੇ ਕਰਕੇ ਹੋ ਗਿਆ ਹਾਦਸਾ। ਧੁੰਦ ਦੇ ਵਿੱਚ ਕੀ ਹਾਲ ਹੁੰਦਾ, ਦਸੰਬਰ ਦੇ ਮਹੀਨੇ ਦੇਖ ਲਓ ਤੁਸੀਂ ਧੁੰਦ। ਪੰਜਾਬ ਦੇ ਵਿੱਚ ਹਰੇਕ ਸਾਲ 100 150 ਐਕਸੀਡੈਂਟ ਹੁੰਦਾ ਜੀ, ਕਿੰਨੇ ਬੱਚੇ ਮਰ ਰਹੇ ਨੇ।
ਜਿਵੇਂ ਜਿਵੇਂ ਮੀਂਹ ਪੈ ਰਿਹਾ ਲਗਾਤਾਰ ਹੜ੍ਹਾਂ ਦੇ, ਜੇ ਬੱਸ ਭਰੀ ਹੁੰਦੀ ਤਾਂ ਬੱਚਿਆਂ ਦੀ ਜਾਨ ਨੂੰ ਤਾਂ ਖਤਰਾ ਸੀ ਵੱਡਾ।
ਇਹਦਾ ਖਤਰਾ ਜੀ, ਇਹ ਤਾਂ ਫੁੱਲ ਭਰਿਆ ਚੱਲਦਾ ਜੀ, ਸਾਰੇ ਨਾਭੇ ਦਾ ਪਾਣੀ ਇਹ ਨਾਲੇ ਦੇ ਵਿੱਚ ਪਾਤਾ। ਦੁਲੱਦੀ ਦੇ ਕੋਲ ਦੀ ਨਾਲਾ ਲੰਘਦਾ ਜੀ, ਇਹ ਬਿਲਕੁਲ ਫੁੱਲ ਓਵਰਫਲੋ, ਸੜਕ ਦੇ ਉੱਤੇ ਪਾਣੀ ਫਿਰਦਾ ਸੀ, ਇੰਨਾ ਪਾਣੀ ਸੀ। ਇਹ ਤਾਂ ਰੱਬ ਦੀ ਕਿਰਪਾ ਨਾਲ ਅੱਜ ਪਾਣੀ ਉਤਰ ਗਿਆ, ਜੇ ਕਿਤੇ ਪਾਣੀ ਨਾ ਉਤਰਿਆ ਹੁੰਦਾ ਤਾਂ ਬਹੁਤ ਜ਼ਿਆਦਾ ਹਾਦਸਾ ਭਿਆਨਕ ਹੋਣਾ ਸੀ।
ਕੀ ਇਹ ਕਕਰਾਲੇ ਤੋਂ ਜਾਂ ਦੂਜੇ ਕਲਾਰਾ ਤੋਂ ਇੱਧਰ ਦੀ ਬੱਸ ਬੜੇ ਰੋਡ ਤੇ ਨਹੀਂ ਆ ਸਕਦੀ, ਛੋਟੇ ਰੋਡ ਤੇ ਕਿਉਂ?
ਬੜੇ ਰੋਡ ਤੇ ਤਾਂ ਨਹੀਂ ਜਾਂਦੀ ਜੀ, ਉੱਥੇ ਫਾਟਕ ਲੱਗਿਆ ਹੋਇਆ। ਫਾਟਕ ਤੇ ਤਿੰਨ ਤਿੰਨ ਟ੍ਰੇਨਾਂ ਆਉਂਦੀਆਂ ਨੇ ਜੀ, ਪੌਣਾ ਪੌਣਾ ਘੰਟਾ, ਇੱਕ ਇੱਕ ਘੰਟਾ ਅਸੀਂ ਫਾਟਕ ਤੇ ਖੜਦੇ ਹਾਂ। ਅਸੀਂ ਵੀ ਖੇਤਾਂ ਨੂੰ ਜਾਣਾ ਹੁੰਦਾ, ਇੱਕ ਇੱਕ ਘੰਟਾ ਫਾਟਕ ਤੇ। ਨਾ ਕੋਈ ਇੱਥੇ ਅੰਡਰ ਬ੍ਰਿਜ ਬਣ ਰਿਹਾ ਜੀ। ਅੰਡਰ ਬ੍ਰਿਜ ਕਈ ਵਾਰੀ ਮਿਣ ਕੇ ਲੈ ਗਏ, ਪਰ ਕਹਿੰਦੇ ਨੇ ਘੱਟ ਘੱਟ ਲੰਘੀ ਆ ਆਵਾਜਾਈ, ਤਾਂ ਇੱਥੇ ਅੰਡਰ ਬ੍ਰਿਜ ਵੀ ਨਹੀਂ ਬਣ ਰਿਹਾ। ਕਈ ਵਾਰੀ ਮੰਗ ਅਸੀਂ ਦੇ ਆਏ ਹਾਂ ਜੀ ਇਹ।
ਠੀਕ ਹੈ।
ਰਾਜ ਜੀ, ਬੱਚਿਆਂ ਨੂੰ ਫਿਰ ਤੁਸੀਂ ਕੱਢਿਆ?
ਹਾਂਜੀ, ਮੈਂ ਕੱਢੇ ਸ਼ੀਸ਼ਾ ਤੋੜ ਕੇ। ਮੈਂ ਪਿੱਛੇ ਬੈਠਾ ਸੀ ਐਂਡ ਤੇ ਆਪਣੇ, ਮੇਰੇ ਪਿੱਛੇ ਸ਼ੀਸ਼ਾ ਸੀ ਜੀ, ਉਹਨੂੰ ਮੈਂ ਮੁੱਕਾ ਮਾਰ ਕੇ ਤੋੜਿਆ ਜੀ। ਤੇ ਉਸ ਤੋਂ ਬਾਅਦ ਟੁੱਟਣ ਤੋਂ ਬਾਅਦ ਸਾਰੇ ਬੱਚੇ ਬਾਹਰ ਕੱਢੇ, ਉਸ ਤੋਂ ਬਾਅਦ ਉਹਨਾਂ ਦੇ ਬੈਗ ਕੱਢੇ ਜੀ। ਫਿਰ ਸਾਰਿਆਂ ਦੇ ਘਰੇ ਫੋਨ ਕਰਾ ਕਰਕੇ ਜੀ ਉਹਨਾਂ ਨੂੰ ਘਰੇ ਪਹੁੰਚਾਤਾ ਸਾਰੇ ਬੱਚਿਆਂ ਨੂੰ। ਸਾਰੇ ਠੀਕ ਨੇ ਜੀ, ਮਹਾਰਾਜ ਦੀ ਕਿਰਪਾ ਜੀ।
ਨਾਰ ਜੀ, ਇਹ ਆਪਣਾ ਮਤਲਬ ਸਕੂਲ ਦਾ ਪ੍ਰਸ਼ਾਸਨ ਪਹੁੰਚਿਆ ਕੋਈ ਸਕੂਲ ਵੱਲੋਂ?
ਬਹਾਦਰੀ ਹੈ, ਇਹਨੇ ਜਵਾਕ ਸਾਰੇ।
ਬਹੁਤ ਲੇਟ ਹੋ ਗਈ, ਘੰਟੇ ਤੋਂ ਉੱਪਰ ਟਾਈਮ ਹੋ ਗਿਆ, ਉਸ ਤੋਂ ਬਾਅਦ ਆਏ ਨਹੀਂ ਇਹ।
ਅੱਛਾ।
ਹਾਂਜੀ।
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹ ਕਰਦੇ, ਇੱਕ ਤਾਂ ਸੜਕ ਬਣਾਈ ਜਾਵੇ ਵਧੀਆ ਜੀ।
ਠੀਕ ਹੈ।
ਤੇ ਹਨਾ ਆਪਣਾ ਹੋਰ ਟਾਈਮ ਟੇਬਲ ਸਕੂਲ ਦਾ ਜਿਵੇਂ ਲਾ ਲਓ ਵੀ ਜਲਦੀ ਵੀ, ਕਈ ਵਾਰ ਸਾਡੇ ਇੱਥੇ ਫਾਟਕ ਲੱਗ ਜਾਂਦਾ, ਤਾਂ ਕਰਕੇ ਸਾਡੀ ਵੈਨ ਲੇਟ ਹੋ ਜਾਂਦੀ ਹੈ ਵੀ, ਤੇ ਡਰਾਈਵਰਾਂ ਨੂੰ ਕੁਛ ਨਾ ਗਿਆ ਫਿਰ ਉਹ ਹੌਲੀ ਆਉਣੀ ਜੀ, ਤੇ ਇਹੋ ਜਿਹੀਆਂ ਦੁਰਘਟਨਾ ਦਾ ਆਰੋ ਨਾ ਹੋਣ।
ਕਿਤੇ ਨਾ ਕਿਤੇ ਡਰਾਈਵਰ ਵੀ ਤੇਜ਼ ਚਲਾਉਂਦਾ।
ਹਾਂ, ਕਿਤੇ ਨਾ ਕਿਤੇ ਡਰਾਈਵਰ ਦੀ ਗਲਤੀ ਹੈ। 30 40 ਤੇ ਹੈਗੀ ਸੀ ਉਰੇ ਬੱਸ।
ਅੱਛਾ।
ਇਹ ਵੀ ਇੰਨਾ ਭਜਾਉਣ ਵਾਲਾ ਹੈ ਨਹੀਂ ਇਹ ਸੜਕ ਆਪਣੀ।
ਠੀਕ ਹੈ।
ਹਾਂਜੀ।
ਬਿਆਨ ਦੇ ਕੇ ਜਾਓ ਪਲੀਜ਼, ਬਿਆਨ ਦੇ ਕੇ ਜਾਓ ਜੀ। ਕੀ ਕਹਿਣਾ ਚਾਹੁੰਦੇ ਹੋ ਸਕੂਲ ਦੀ ਬੱਸ? ਇੱਕ ਮਿੰਟ, ਥੱਲੇ, ਇੱਕ ਥੱਲੇ ਕਰ ਲਓ ਪਲੀਜ਼, ਥੱਲੇ ਕਰ ਲਓ ਪਲੀਜ਼, ਸ਼ੀਸ਼ਾ ਥੱਲੇ ਕਰ ਲਓ ਜੀ ਪਲੀਜ਼। ਕੀ ਕਹਿਣਾ ਚਾਹੁੰਦੇ ਹੋ ਮੈਡਮ?
ਬੱਚੇ ਬਿਲਕੁਲ ਠੀਕ ਠਾਕ ਨੇ ਜੀ ਸਾਰੇ।
ਠੀਕ ਹੈ।
ਠੀਕ ਹੈ ਜੀ, ਬੱਸ ਦੇ ਸਾਡੇ ਸਾਰਾ ਕੁਝ ਸਪੀਡ ਗਵਰਨਰ, GPS, ਸਾਰੀ ਸਾਰੀ ਕਾਰਵਾਈ ਸਭ ਪੂਰਾ ਸੀ।
ਠੀਕ ਹੈ।
ਬਸ ਇਹ ਡਰਾਈਵਰ ਦੀ ਗਲਤੀ ਹੈ ਕਿ ਬਈ ਸੜਕਾਂ ਇਹਦੇ ਨਾਲ ਟੁੱਟੀਆਂ ਪਈਆਂ ਨੇ ਬਾਰਿਸ਼ ਦੇ ਨਾਲ।
ਠੀਕ ਹੈ। ਤੁਸੀਂ ਟੀਚਰ ਹੋ ਜੀ ਉੱਥੇ?
ਮੈਂ ਉੱਥੇ ਵਾਈਸ ਪ੍ਰਿੰਸੀਪਲ ਹਾਂ ਜੀ।
ਵਾਈਸ ਪ੍ਰਿੰਸੀਪਲ, ਕੀ ਨਾਮ ਹੈ ਜੀ?
ਨੀਰੂ ਪੁਰੀ ਜੀ।
ਠੀਕ ਹੈ।
ਜੀ।
ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਹੁਣ ਬੱਚਿਆਂ ਦਾ ਕਈਆਂ ਦੇ ਮੂੰਹ 'ਚ ਪਾਣੀ ਵੀ ਪਿਆ ਹੈ, ਕਿਸ ਤਰ੍ਹਾਂ ਦਾ ਆਹ ਵੱਡਾ ਹਾਦਸਾ ਉਹਨੂੰ ਟਲਿਆ?
ਬਸ ਬਹੁਤ ਬਹੁਤ ਸ਼ੁਕਰ ਹੈ, ਸਾਡੇ ਸਾਰੇ ਹੀ ਬੱਚੇ ਠੀਕ ਹੈ।
ਠੀਕ ਹੈ।
ਪਰਮਾਤਮਾ ਦਾ ਸ਼ੁਕਰ ਹੈ ਜੀ।
ਠੀਕ ਹੈ।
ਹਾਂਜੀ।
ਤੇ ਉਹਨਾਂ ਦਾ ਕੋਈ ਜੇ ਇਹਦਾ ਟ੍ਰੀਟਮੈਂਟ ਹੈ ਸਕੂਲ ਵੱਲੋਂ ਕਰਾਇਆ ਜਾਊਗਾ?
ਬਿਲਕੁਲ ਜੀ, ਅਸੀਂ ਸਾਰਾ ਉਹ ਕਰਾਂਗੇ।
ਠੀਕ ਹੈ।
ਹਾਂਜੀ, ਕੋਈ ਬੱਚਾ ਬਿਲਕੁਲ ਠੀਕ ਨੇ ਸਾਰੇ।
ਠੀਕ
ਜਾਣ ਤੋਂ ਗੱਡੀ ਆ।
ਜੀ ਸਰ, ਨਮਸਕਾਰ ਜੀ।
ਨਮਸਕਾਰ ਜੀ।
ਸਰ, ਕੀ ਨਾਮ ਹੈ?
ਮੇਰਾ ਨਾਮ ਗੁਰਮੀਤ ਸਿੰਘ, ਇੰਚਾਰਜ ਮੈਂ ਚੌਂਕੀ ਸੀਟਾਂ ਵਾਲੇ ਆ।
ਠੀਕ ਹੈ ਸਰ। ਸਰ, ਜਿਹੜੀ ਇਹ ਬੱਸ ਪਲਟੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਕਰ ਰਹੇ ਹਾਂ, ਇਹਦੀ ਇਨਕੁਆਇਰੀ ਕਰ ਰਹੇ ਹਾਂ ਕਿ ਅੱਜ ਬੱਚੇ ਸੀ, 21 ਬੱਚੇ ਸੀ, ਬਚਾਅ ਹੋ ਗਿਆ ਸਾਰਿਆਂ ਦਾ, ਗੱਡੀ ਨਾ ਤਿਲਕੀ।
ਠੀਕ ਹੈ।
ਅੱਗੇ ਜੋ ਵੀ ਫਰਦਰ ਇਨਵੈਸਟੀਗੇਸ਼ਨ ਹੋਊਗੀ, ਕਾਰਵਾਈ ਕਰਾਂਗੇ।
ਇਹ ਕਾਰਨ ਕੀ ਹੋ ਸਕਦਾ ਵੀ ਜਿਹੜੀ ਇਹ ਬੱਸ ਡਿੱਗਣ ਦਾ ਕਾਰਨ, ਟਾਇਰ ਸਲਿੱਪ ਹੋਇਆ, ਥੱਲੇ ਉਤਰ ਗਈ ਜਾਂ
ਇਹ ਵੇਖ ਰਹੇ ਹਾਂ ਇਹਦੇ ਬਾਰੇ ਵੀ ਕੀ ਗੱਲ ਹੋਈ ਹੈ।
ਠੀਕ ਹੈ। ਤੇ ਸਕੂਲ ਨਾਲ ਗੱਲ ਹੋਈ ਹੈ?
ਸਕੂਲ ਵਾਲੇ ਬੁਲਾਏ ਨੇ ਜੀ।
ਠੀਕ। ਬੱਚੇ ਸੇਫ ਨੇ ਸਾਰੇ?
ਹਾਂ, ਸਾਰੇ ਸੇਫ ਨੇ, ਸਾਰੇ ਠੀਕ ਨੇ। ਸਭ ਨੂੰ ਵੱਡੀ ਬੱਚੇ ਠੀਕ ਨੇ।
ਠੀਕ ਹੈ।